ਪਤਾ ਕੀ ਸੀ ਹਨਾ, ਉਹ ਸਟਰਗਲ ਚੱਲੀ ਜਾਂਦਾ ਸੀ ਬਈ, ਤੇ ਉਹ ਮੁੰਡਾ ਜ਼ੋਰ ਮਾਰੀ ਜਾਂਦਾ ਸੀਗਾ ਤੇ ਉਹਦੇ ਗਿੱਟੇ ਤੇ ਆ ਗਿਆ ਭਾਰ। ਉਹਨੇ ਇੱਕੋ ਲਖਤ ਤਿੰਨ ਚਾਰ ਵਾਰੀ ਮੇਰੇ ਸਿਰ 'ਚ ਐਵੇਂ ਮਾਰਿਆ, ਮੈਨੂੰ ਲੱਗਿਆ ਵੀ ਮੇਰੇ ਮਾਰਦਾ ਹਨਾ, ਤਾਂ ਕਰਕੇ ਐਵੇਂ ਵੱਜਿਆ। ਤੇ ਇਹੀ ਜਿਹੀ ਬਾਈ ਕੋਈ ਗੱਲ ਨਹੀਂ ਹੈਗੀ। ਜਿਹੜਾ ਉਹ ਗੋਗੋ ਆ, ਉਹ ਆਪਣਾ ਭਾਈ ਆ, ਠੀਕ ਆ। ਅੱਜ ਤੋਂ 10 ਕੁ ਦਿਨ ਪਹਿਲਾਂ ਸਿਆਲ ਟੂਰਨਾਮੈਂਟ ਹੋਇਆ ਸੀਗਾ, ਉਹ ਟੂਰਨਾਮੈਂਟ ਤੇ ਉਹ ਆਪਣੇ ਨਾਲ ਹੀ ਖੇਡਿਆ ਸੀ। ਉੱਥੇ ਉਹਨੇ ਵਧੀਆ ਪ੍ਰਦਰਸ਼ਨ ਕੀਤਾ, ਵਧੀਆ ਕੌਡੀਆਂ ਪਾਈਆਂ, ਮੁੰਡੇ ਦਾ ਵਧੀਆ ਨਾਮ ਬਣ ਗਿਆ ਤੇ ਉਹ ਸਰਹਾਲਾ ਰਣੂਆਂ ਦੀ ਟੀਮ 'ਚ ਉਹਦੀ ਗੱਲ ਹੋ ਗਈ ਹਨਾ। ਆਪਣੇ ਤੋਂ ਜਿੰਨਾ ਕੁ ਨਵੇਂ ਮੁੰਡੇ ਦਾ ਫਾਇਦਾ ਹੁੰਦਾ ਬਈ, ਆਪਾਂ ਓਨਾ ਕੁ ਕਰਦੇ ਹਾਂ। ਚੱਲ ਇਹ ਗਰਾਊਂਡ ਦੇ ਵਿੱਚ ਚੱਲਦੇ 'ਚ ਹੋ ਜਾਂਦਾ, 19 ਇੱਕੀ ਹੋ ਜਾਂਦੀ ਆ। ਉਹ ਗਲਤੀ ਆ ਬਈ ਆਪਣੀ ਯਾਰ, ਥੱਪੜ ਵੱਜਿਆ ਉਹਦੇ ਹਨਾ, ਸੌਰੀ ਬਈ।